ਨਾਨਕਾ ਮੇਲ ਨਾਨਕ ਛੱਕ ਲੈ ਕੇ ਵਿਆਹ ਵਾਲੇ ਘਰ ਪਹੁੰਚਦਾ ਹੈ। ਅੱਗੋਂ ਉਹਨਾਂ ਦਾ ਮੁਕਾਬਲਾ ਦਾਦਕਿਆਂ ਨਾਲ ਕਿਵੇਂ ਹੁੰਦਾ ਹੈ, ਸੁਣੋ ਜਰਾ ਖੂਬਸੂਰਤ ਸਿੱਠਣੀਆਂ। ਕਾਗਜ਼ਾਂ ਦੇ ਘੱਗਰੇ ਨੂੰ ਕੱਚ ਦੀ ਲਾਉਣ ਲਵਾ ਡਾਰੀਏ, ਸਾਡੇ ਆਉਂਦਿਆਂ ਦੇ ਸਾਡੇ ਆਉਂਦਿਆਂ ਦੇ ਸ਼ਗਨ ਮਨਾ ਡਾਰੀਏ, ਸਾਡੇ ਆਉਂਦਿਆਂ ਦੇ। ਕਾਗਜ਼ਾਂ ਦੇ ਘੱਗਰੇ ਨੂੰ ਕੱਚ ਦੀ ਲਾਉਣ ਲਵਾ ਡਾਰੀਏ, ਸਾਡੇ ਬੰਗਲੇ 'ਚ ਸਾਡੇ ਬੰਗਲੇ 'ਚ ਪਾ ਕੇ ਆ ਡਾਰੀਏ, ਸਾਡੇ ਬੰਗਲੇ 'ਚ। ਸਾਨੂੰ ਆਇਆਂ ਨੂੰ ਮੰਜੀਆਂ ਨਾ ਡਾਹੀਆਂ ਨੀ, ਕਾਹਨੂੰ ਆਈਆਂ ਸੀ ਸਾਨੂੰ। ਥੋਨੂੰ ਆਇਆਂ ਨੂੰ ਲੈ ਫੁੱਤ ਲਾਈਆਂ ਨੀ ਜੀ ਆਇਆਂ ਨੂੰ। ਅਸੀਂ ਆਇਆਂ ਤੇ ਗਲ ਨਾ ਲਾਈਆਂ ਨੀ, ਕਾਹਨੂੰ ਆਈਆਂ ਸੀ। ਥੋਨੂੰ ਆਇਆਂ ਨੂੰ ਕੁੱਟ ਕੁੱਟ ਜੱਫੀਆਂ ਨੀ ਜੀ ਆਇਆਂ ਨੂੰ। ਬੂਹੇ 'ਚ ਖੜੋਤੀ ਭੂਆ ਬਿਟਰ ਬਿਟਰ ਕਿਉਂ ਝਾਕੇ ਨੀ, ਚਾਹ ਦੀ ਪਤੀਲੀ ਧਰ ਲੈ। ਆਈਆਂ ਨਾਨਕੀਆਂ ਤੇਰੇ ਦਰਵਾਜ਼ੇ ਨੀ, ਚਾਹ ਦੀ ਪਤੀਲੀ ਧਰ ਲੈ। ਅੰਬਰਸਰੇ ਤੋਂ ਖੇਸ ਮੰਗਾਉਨੀ ਆਂ, ਦਿੱਲੀਓਂ ਮੰਗਾਉਨੀ ਆਂ ਮੈਂ ਚੰਦੇ ਡਾਰੀਏ, ਮੇਲ ਨਾਨਕਿਆਂ ਦਾ ਮੇਲ ਨਾਨਕਿਆਂ ਦਾ ਨਾ ਬੁੜੀਆਂ ਨਾ ਬੰਦੇ ਡਾਰੀਏ, ਮੇਲ ਨਾਨਕਿਆਂ ਦਾ।
ਆਉਂਦੀ ਕੁੜੀਏ ਜਾਂਦੀ ਕੁੜੀਏ, ਚੱਕ ਲਿਆ ਬਾਜ਼ਾਰ ਵਿੱਚੋਂ ਪਰਨਾ ਨੀ, ਮੰਜਾ ਪੀੜ੍ਹੀ ਹਾਜ਼ਰ ਕਰੋ। ਸਾਡਾ ਮੰਜਿਆਂ ਬਿਨਾਂ ਨਹੀਂ ਸਰਨਾ ਨੀ, ਮੰਜਾ ਪੀੜ੍ਹੀ ਹਾਜ਼ਰ ਕਰੋ। ਕੀ ਕੀਤਾ ਨਾਨਕਿਓ ਆ ਕੇ, ਲਿਟ ਗਈਆਂ ਪਕੌੜੇ ਖਾ ਕੇ। ਪਕੌੜੇ ਸਾਡੇ ਦਮਾਂ ਦੇ, ਕੀ ਲੱਛਣ ਤੁਹਾਡੇ ਕੰਮਾਂ ਦੇ। ਥੋੜਾ ਖਾਇਓ ਨਾਨਕਿਓ, ਥੋੜਾ ਖਾਇਓ ਨੀ। ਮਾਮੀ ਦੇ ਸੰਗ ਚ ਪਕੌੜਾ ਅੜਿਆ, ਮੁੱਕੀ ਮਾਰ ਲੰਘਾਇਓ ਨੀ। ਥੋੜਾ ਖਾਇਓ ਨਾਨਕਿਓ, ਥੋੜਾ ਖਾਇਓ ਨੀ। ਨਿੱਕੀਏ ਕੋਠੜੀਏ ਤੇਰੇ ਵਿੱਚ ਮੇਰਾ ਆਟਾ ਨੀ, ਨਿੱਕੀਏ ਕੋਠੜੀਏ ਤੇਰੇ ਵਿੱਚ ਮੇਰਾ ਆਟਾ। ਭੂਆ ਡਾਰੀ ਨਿਕਲ ਚੱਲੀ ਲੈ ਕੇ ਧੌਲਾ ਝਾਟਾ ਨੀ, ਨਿੱਕੀਏ ਕੋਠੜੀਏ ਤੇਰੇ ਵਿੱਚ ਮੇਰਾ ਆਟਾ। ਨਿੱਕੀਏ ਕੋਠੜੀਏ ਤੇਰੇ ਵਿੱਚ ਮੇਰੇ ਦਾਣੇ ਨੀ, ਨਿੱਕੀਏ ਕੋਠੜੀਏ ਤੇਰੇ ਵਿੱਚ ਮੇਰੇ ਦਾਣੇ। ਮਾਮੀ ਨਖਰੋ ਭੱਜਣ ਲੱਗੀ ਲੈ ਕੇ ਨਿੱਕੇ ਨਿਆਣੇ ਨੀ, ਨਿੱਕੀਏ ਕੋਠੜੀਏ ਤੇਰੇ ਵਿੱਚ ਮੇਰੇ ਦਾਣੇ। ਭੂਆ ਚੱਕ ਧਰ ਚਰਖਾ ਲਪੇਟ ਕਰ ਤੰਦ ਨੂੰ ਨੀ, ਮੁੰਡੇ ਵੇਖਦੇ ਛੜੇ ਵੇਖਦੇ ਸੰਦੂਰੀ ਤੇਰੇ ਰੰਗ ਨੂੰ ਨੀ, ਛੜੇ ਵੇਖਦੇ। ਮਾਮੀ ਕੁੜੀ ਨੇ ਝਾਂਜਰਾਂ ਕਰਾਈਆਂ, ਬੋਰ ਲਵਾਏ ਛਣਕਣ ਨੂੰ। ਛੜੇ ਬੈਠੇ ਆ ਖੁੰਡਾਂ ਤੇ ਦਰਸ਼ਨ ਨੂੰ, ਛੜੇ ਬੈਠੇ ਆ ਖੁੰਡਾਂ ਤੇ ਦਰਸ਼ਨ ਨੂੰ। ਆਉਂਦੀ ਭੂਆ ਜਾਂਦੀ ਭੂਆ, ਚੱਕ ਲਿਆ ਬਾਜ਼ਾਰ ਵਿੱਚੋਂ ਗਾਰਾ ਨੀ, ਕੀਹਦੇ ਕੋਲੇ ਦੁੱਖ ਰੋਵੇਂਗੀ। ਤੇਰਾ ਰੁੱਸਿਆ ਫਿਰੇ ਘਰ ਵਾਲਾ ਨੀ, ਕੀਹਦੇ ਕੋਲੇ ਦੁੱਖ ਰੋਵੇਂਗੀ। ਮਾਮੀ ਡਾਰੀ ਦੇ ਚੀਕਣੀ ਮਿੱਟੀ ਦੇ ਹਾਰੇ ਨੀ, ਖੱਦ ਖੱਦ ਖੀਰ ਰਿੱਝਦੀ। ਕੋਈ ਖਾਣਗੇ ਨਸੀਬਾਂ ਵਾਲੇ ਨੀ, ਖੱਦ ਖੱਦ ਖੀਰ ਰਿੱਝਦੀ।
ਭੂਆ ਡਾਰੀਏ ਭਿਉਂ ਬੱਠਲਾਂ ਵਿੱਚ ਛੋਲੇ ਨੀ, ਜਦੋਂ ਫੁੱਫੜ ਬੋਲਦਾ ਤੱਤਾ, ਉਹਦੇ ਬੋਲੇ ਤੋਂ ਕਾਲਜਾ ਡੋਲੇ ਨੀ, ਜਦੋਂ ਫੁੱਫੜ ਬੋਲਦਾ ਤੱਤਾ। ਮਾਮੀ ਕੁੜੀ ਨੇ ਸੁੱਥਣ ਸਵਾਈ ਤੰਗ ਡਾਰੀਏ, ਕੀ ਵਡਿਆਈਆਂ ਕਰਦੀ, ਕੀ ਵਡਿਆਈਆਂ ਕਰਦੀ ਸਹੁਰੇ ਤੇਰੇ ਨੰਗ ਡਾਰੀਏ, ਕੀ ਵਡਿਆਈਆਂ ਕਰਦੀ। ਹਰੀ ਹਰੀ ਗੰਦਲ ਮੰਗਾ ਡਾਰੀਏ, ਸਾਡੇ ਆਉਂਦਿਆਂ ਦੇ, ਸਾਡੇ ਆਉਂਦਿਆਂ ਦੇ ਸ਼ਗਨ ਮਨਾ ਡਾਰੀਏ, ਸਾਡੇ ਆਉਂਦਿਆਂ ਦੇ।